ਵੇ ਪੰਤੇ ਵੇ, ਵੇ ਮੈਨੂੰ ਗਾਣਾ ਤਾਂ ਸੁਣਾ ਦੇ। ਦੇਖ ਲੈ ਖੇਤ 'ਚ ਤੇਰੇ ਕੋਲ ਮੈਂ ਗਾਣਾ ਸੁਣਨ ਲਈ ਆਈ ਆਂ, ਮੈਨੂੰ ਸੁਣਾ ਦੇ ਪੰਤੇ ਗਾਣਾ, ਐ ਨਾ ਕਰੀਂ, ਮੈਨੂੰ ਖਾਲੀ ਨਾ ਮੋੜੀਂ ਅੱਜ। ਨਹੀਂ, ਗਾਣਾ ਸੁਣਾਉਣ ਨੂੰ ਮੈਂ ਸਰਦੂਲ ਸਿਕੰਦਰ ਆ ਯਾਰ? ਤੂੰ ਵੀ ਹੋਰ ਹੀ ਗੱਲਾਂ ਕਾਹੇ ਕਰਦੀ ਆਂ ਯਾਰ ਪ੍ਰੀਤੋ, ਸਮਝਦਾਰ ਹੈਗੀ ਆ ਤੂੰ, ਡਾਕਟਰ ਕੁੜੀ ਆਂ ਤੂੰ, ਹੈਂ? ਤੂੰ ਕਿਉਂ ਇਹੋ ਜਿਹੀਆਂ ਹਰਕਤਾਂ ਕਰਦੀ ਆਂ ਦੱਸ ਯਾਰ ਪ੍ਰੀਤੋ, ਤੈਨੂੰ ਅਕਲ ਨਹੀਂ ਹੈਗੀ? ਗਾਣੇ ਸੁਣਨ ਨੂੰ ਮੈਂ ਇੱਥੇ ਪੱਠੇ ਵੱਢਦਾ ਫਿਰਦਾ, ਠੀਕ ਆ? ਮੁੱਖ ਮੰਤਰੀ ਹੋ ਕੇ ਤੂੰ ਮੈਨੂੰ ਕਹਿੰਦੀ ਆਂ ਗਾਣੇ ਸੁਣਾ ਦੇ। ਨੀ ਮੈਂ ਚਮਕੀਲਾ, ਮੈਂ ਹੱਥ ਦਾਤੀ ਦੀ ਥਾਂ ਤੇ ਤੂੰਬੀ ਫੜੀ ਬੈਠਾ, ਤੈਨੂੰ ਇੱਥੇ ਹੇਕਾਂ ਲਾ ਲਾ ਸੁਣਾਦਾਂ ਉੱਚੀ। ਤੁਰ ਜਾ ਤੂੰ, ਕਿਉਂ ਵੀ ਤੂੰ ਤਾਂ ਐਂ ਕਰਿਆ ਕਰ, ਜਦੋਂ ਤੇਤੋਂ ਗਾਣਾ ਸੁਣਨਾ ਵਾ ਰਾਤ ਨੂੰ, ਮੈਨੂੰ ਅੱਗੇ ਆਦਤ ਸੀਗੀ, ਰਾਤ ਨੂੰ ਸੋ ਕੇ ਮੈਂ ਦੋ ਤਿੰਨ ਗਾਣੇ ਸੁਣ ਕੇ ਸੌਂਦੀ ਸੀਗੀ। ਜਦੋਂ ਤੇਰੇ ਨਾਲ ਵਿਆਹ ਹੋਇਆ, ਤੂੰ ਮੈਨੂੰ ਕੰਜਰਾ ਇੱਕ ਗਾਣਾ ਵੀ ਨਹੀਂ ਸੁਣਾਇਆ। ਫੋਨ ਛੱਡ ਕੇ ਮੈਂ ਤੇਰੀ ਬਾਤ ਸੁਣਨ ਨੂੰ ਤਰਸਦੀ ਆਂ ਵੀ ਹਾਏ ਪੰਤਾ ਸੋਹਣਾ ਗਾਉਂਦਾ ਵਾ, ਹੈਂ, ਵੀ ਪੰਤਾ ਚੰਨੀ ਤੋਂ ਸਾਰੇ ਕੰਮ ਕਰਨੇ ਸਿੱਖਿਆ ਹੋਊਗਾ, ਇਹਨੂੰ ਗਾਣੇ ਵੀ ਗਾਉਂਦੇ ਹੋਣੇ ਹੋਣਗੇ। ਤੂੰ ਤਾਂ ਐਵੇਂ ਬਸ ਆਪਦੇ ਗੁਣ ਦਾ ਇੰਨਾ ਮਾਣ ਨਹੀਂ ਕਰੀਦਾ। ਮੈਂ ਸੁਣਾਵਾਂ ਨੀ ਗਾਣਾ ਫਿਰ?